ਹੜ੍ਹ ਪੀੜਤਾਂ ਦੇ ਵਿੱਚ ਤੁਸੀਂ ਰਾਹਤ ਸਮੱਗਰੀ ਲੈ ਕੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਆਏ?
ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਬਾਰਿਸ਼ ਪੈ ਰਹੀ ਹੈ ਔਰ ਬੱਦਲ ਫਟਣ ਤੱਕ ਨੌਬਤ ਆਈ ਹਿਮਾਚਲ ਵਿੱਚ। ਕੁੱਲੂ ਦੇਖ ਲਓ, ਮੰਡੀ ਦੇਖ ਲਓ, ਬਹੁਤ ਨੁਕਸਾਨ ਹੋਇਆ ਉੱਥੇ ਵੀ। ਜਿੰਨਾ ਪਾਣੀ ਸੀ ਉੱਥੇ, ਉਹ ਸਾਰਾ ਮੁੜ ਕੇ ਮਾਰ ਸਾਨੂੰ ਝੱਲਣੀ ਪੈਂਦੀ ਪੰਜਾਬ ਨੂੰ। ਉਹ ਸਾਰਾ ਪਾਣੀ ਇੱਧਰ ਆਇਆ, ਚਾਹੇ ਉਹ ਥੀਨ ਡੈਮ ਤੇ ਆਇਆ, ਚਾਹੇ ਬਿਆਸ ਡੈਮ ਤੇ ਆਇਆ, ਚਾਹੇ ਤੁਹਾਡੇ ਭਾਖੜਾ ਡੈਮ 'ਤੇ ਪਾਣੀ ਗਿਆ। ਸੋ ਇੱਕ ਲਿਮਿਟ ਹੁੰਦੀ ਹੈ ਕਿ ਇਸ ਲੈਵਲ ਤੱਕ ਪਾਣੀ ਉਹ ਸਾਂਭ ਸਕਦੇ ਆ, ਲੇਕਿਨ ਪਾਣੀ ਇੰਨਾ ਜ਼ਿਆਦਾ ਹੋਇਆ ਕਿ ਉਹਨਾਂ ਨੂੰ ਗੇਟ ਖੋਲ੍ਹਣੇ ਪਏ। ਉਹ ਪਾਣੀ, ਕਿਉਂਕਿ ਬੰਨ੍ਹ ਬਚਾਉਣਾ ਅਸੀਂ ਤੇ ਪਾਣੀ ਛੱਡਣਾ ਪੈਂਦਾ, ਸੋ ਉਸ ਪਾਣੀ ਨੇ ਬੜੀ ਮਾਰ ਮਾਰੀ। ਸੋ ਇਸ ਵਾਰੀ ਕੀ ਹੋਇਆ ਕਿ ਜਿਹੜਾ ਰਾਵੀ ਤੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਰਾਵੀ ਥੀਨ ਡੈਮ ਜਿਹੜਾ ਨਾ ਜੀ, ਉੱਥੋਂ ਜਿਹੜਾ ਪਾਣੀ ਆਇਆ, ਇਹ ਜਿੰਨਾ ਸਾਡਾ ਏਰੀਆ ਦੇਖ ਰਹੇ ਹਾਂ ਗੁਰਦਾਸਪੁਰ ਦਾ, ਇੱਥੇ ਕਾਫੀ ਨੁਕਸਾਨ ਹੋਇਆ। ਇਸ ਤੋਂ ਇਲਾਵਾ ਤਰਨਤਾਰਨ ਸਾਈਡ ਹੈ, ਪੱਟੀ ਸਾਈਡ ਹੈ, ਅਜਨਾਲਾ ਸਾਈਡ ਹੋ ਗਿਆ ਤੇ ਸੁਲਤਾਨਪੁਰ ਲੋਧੀ ਹੈ, ਮੋਗਾ ਹੋ ਗਿਆ ਤੇ ਫਿਰੋਜ਼ਪੁਰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਔਰ ਇੱਥੋਂ ਜਿਹੜਾ ਮਾਰ ਮਾਰਦਾ ਪਾਣੀ ਸਾਰਾ, ਇਹ ਫਿਰ ਐਂਡ ਜਾ ਕੇ ਉੱਥੇ ਪਹੁੰਚਿਆ, ਤੁਹਾਡਾ ਫਾਜ਼ਿਲਕਾ ਪਹੁੰਚਿਆ। ਔਰ ਅੱਜ ਫਾਜ਼ਿਲਕਾ ਦੇ ਵਿੱਚ ਜਿਹੜੇ ਪਿੰਡ ਹੈ ਦੂਰ ਦੂਰ ਤੱਕ, ਉੱਥੇ 9-9, 10-10 ਫੁੱਟ ਪਾਣੀ ਜਿਹੜਾ ਖੜਾ, ਲੋਕੀ ਪਿੰਡਾਂ ਚੋਂ ਘਰ ਛੱਡ ਕੇ ਬਾਹਰ ਉੱਚੀ ਜਗ੍ਹਾ ਤੇ ਬੈਠੇ ਆ। ਉੱਥੇ ਸਿਰਫ ਰਾਸ਼ਨ ਦੀ ਲੋੜ ਹੈ। ਇਸ ਏਰੀਏ ਸਾਰਾ ਦੇਖਿਆ ਕਿ ਇੱਥੇ ਸਾਡੇ ਗੁਰਦੁਆਰੇ ਸਾਹਿਬਾਨ ਹੋ ਗਏ, ਸਾਡੇ ਸੰਤ ਮਹਾਂਪੁਰਸ਼ ਜਿਹੜੇ ਨੇ, ਜਾਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਰਾਸ਼ਨ ਆ ਰਿਹਾ, ਰਾਸ਼ਨ ਦੀ ਇੱਥੇ ਕੋਈ ਕਮੀ ਨਹੀਂ ਹੈ। ਇਹੀ ਮਹਿਸੂਸ ਕੀਤਾ ਗਿਆ ਕਿ ਪਸ਼ੂਆਂ ਦਾ ਚਾਰਾ, ਕਿਉਂਕਿ ਪਸ਼ੂ ਤੇ ਹਜ਼ਾਰਾਂ ਦੀ ਗਿਣਤੀ 'ਚ ਹੈ। ਮੈਨੂੰ ਡੀਸੀ ਸਾਹਿਬ ਨੇ ਦੱਸਿਆ ਸੀ ਕਿ 35-40 ਹਜ਼ਾਰ ਪਸ਼ੂ ਜਿਹੜਾ ਸਿਰਫ ਡਿਸਟ੍ਰਿਕਟ ਗੁਰਦਾਸਪੁਰ ਦਾ ਹੀ ਹੈ ਤੇ ਅਦਰਵਾਈਜ਼ ਦੇਖਿਆ ਜਾਏ ਤਾਂ ਲੱਖ ਤੋਂ ਉੱਤੇ ਪਸ਼ੂ ਹੈਗਾ ਤੇ ਉਹਨਾਂ ਦਾ ਚਾਰੇ ਦਾ ਅਸੀਂ ਕੰਮ ਸ਼ੁਰੂ ਕੀਤਾ ਹੋਇਆ ਆਲਰੇਡੀ। ਸਾਡੇ ਹਰ ਡਿਸਟ੍ਰਿਕਟ ਦੇ ਵਿੱਚ, ਜਿੰਨੇ ਨੌ ਡਿਸਟ੍ਰਿਕਟ ਬਣਦੇ ਨੇ, ਉਹਨਾਂ ਵਿੱਚ ਸਾਡਾ ਚਾਰਾ ਸਾਡਾ ਰੈਗੂਲਰ ਜਾ ਰਿਹਾ, ਜੋ ਜੋ ਡਿਮਾਂਡ ਆ ਰਹੀ ਹੈ। ਫਿਰੋਜ਼ਪੁਰ ਜ਼ਿਆਦਾ ਜਾ ਰਿਹਾ ਕਿਉਂਕਿ ਉੱਥੇ 200-250 ਪਿੰਡ ਜਿਹੜਾ ਉਹ ਪਾਣੀ 'ਚ ਹੈ, ਪਸ਼ੂ ਉੱਥੇ ਨੇ। ਸੋ ਇੱਥੇ ਵੀ ਜਿਹੜਾ ਮਥਾਰੂ ਸਾਹਿਬ ਸਾਡੇ ਪ੍ਰੈਜ਼ੀਡੈਂਟ ਨੇ, ਇੱਥੇ ਜਿੱਥੇ ਅਸੀਂ ਰਾਸ਼ਨ ਦੀ ਸੇਵਾ ਕਰ ਰਹੇ ਹਾਂ, ਮੱਛਰਦਾਨੀਆਂ ਹੋ ਗਈਆਂ, ਤਰਪਾਲਾਂ ਹੋ ਗਈਆਂ, ਜੋ ਵੀ ਚਾਹੀਦਾ ਸਮਾਨ ਸਾਨੂੰ ਦੱਸੋ, ਅਸੀਂ ਨਾਲ ਦੀ ਨਾਲ ਉਹਨੂੰ ਪੂਰਾ ਕਰਾਂਗੇ। ਬਾਕੀ ਜਿਹੜੇ ਪਸ਼ੂਆਂ ਦੇ ਚਾਰੇ ਦੀ ਗੱਲ ਹੈ, ਮੇਰੇ ਖਿਆਲ 40 ਕੁ ਟਨ ਆ ਚੁੱਕਾ ਹੈ ਤੇ 40 ਟਨ ਰਸਤੇ 'ਚ ਹੈ ਜਿਹੜਾ, ਉਹ ਵੀ ਆ ਜਾਏਗਾ। ਔਰ ਅਗਰ ਇਹ ਚਾਰ ਟਰੱਕ ਹੋ ਗਏ, ਇੱਕ ਟਰੱਕ 'ਤੇ ਜਿਹੜਾ 20 ਟਨ ਚਾਰਾ ਆ ਜਾਂਦਾ ਹੈ ਤੇ ਉਹ ਚਾਰਾ ਲਿਆ ਕੇ, ਟਰਾਲੀਆਂ ਲੈ ਕੇ ਜਿੱਥੇ ਲੋੜ ਹੈ, ਇੱਕ ਲਿਸਟ ਬਣ ਜੇ ਵੀ ਇਸ ਪਿੰਡ ਦੇ ਵਿੱਚ ਅਸੀਂ ਇੰਨੀ ਟਰਾਲੀ ਭੇਜਣੀ ਹੈਗੀ ਹੈ, ਤੇ ਉਹ ਮਤਲਬ ਕਿ ਜਿਹਨੂੰ ਜਿੰਨੀ ਲੋੜ ਹੈ ਉਹਨੂੰ ਓਨਾ ਚਾਰਾ ਦਿੱਤਾ ਜਾਵੇ, ਇਕੱਠਾ ਨਾ ਕਰੋ। ਇਹ ਨਹੀਂ ਕਿ ਇੱਕ ਬੰਦਾ ਚਾਰ ਚਾਰ ਬੰਡਲ ਲੈ ਕੇ ਬਹਿ ਗਿਆ ਤੇ ਉਹ ਗੱਲ ਨਹੀਂ ਹੈ। ਰਾਸ਼ਨ ਮੁੱਕਣ ਨਹੀਂ ਦਿਆਂਗੇ ਆਪਾਂ ਚਾਰਾ। ਤੇ ਹੁਣ ਵੀ ਮੈਂ ਦੱਸਿਆ ਕਿ ਇਹਨਾਂ ਨੂੰ ਕਿ ਅਸੀਂ 15-20 ਟਰੱਕ ਤੁਹਾਨੂੰ ਜਿਹੜੇ 20-20 ਟਨ ਦੇ ਹੈਗੇ ਨੇ, ਸੋ 300-350 ਟਨ ਰਾਸ਼ਨ ਬਣ ਜਾਂਦਾ ਹੈ ਇਹਦਾ ਪਸ਼ੂਆਂ ਦਾ ਚਾਰਾ ਇਕੱਲਾ, ਉਹ ਅਸੀਂ ਦੇ ਰਹੇ ਹਾਂ। ਇਹ ਪਹਿਲਾ ਦੌਰ ਹੈ, ਇਹ ਨਾਲ ਆਪਾਂ ਲੜਾਈ ਲੜ ਰਹੇ ਹਾਂ। ਦੇਖੋ, ਅਸੀਂ ਪੰਜਾਬੀ ਬੜੇ ਅਸੀਂ ਹਿੰਮਤੀ ਹਾਂ, ਬੜੀਆਂ ਬੜੀਆਂ ਮਾਰਾਂ ਖਾਧੀਆਂ ਅਸੀਂ, ਕਰੋਨਾ ਚੋਂ ਬਚ ਕੇ ਆਏ ਹਾਂ ਅਸੀਂ, 2023 ਦੇ ਜਿਹੜੇ ਫਲੱਡ ਆਏ, ਉਹ ਚੋਂ ਬਚ ਕੇ ਆਏ। ਈਵਨ 88 ਦੇ ਫਲੱਡ ਕੋਈ ਨਹੀਂ ਭੁੱਲਿਆ ਹੁਣ ਤੱਕ। ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਆ, ਅੱਧਾ ਟੱਪ ਚੁੱਕਾ ਹੈ, ਬਾਕੀ ਰਹਿ ਗਿਆ। ਦੂਸਰੇ ਜਿਹੜਾ ਦੌਰ ਆ, ਅਸੀਂ ਉਹਦੇ ਲਈ ਤਿਆਰ ਹਾਂ। ਦੇਖੋ, ਇਸ ਜਿਹੜਾ ਹੁਣ ਜੋ ਕਰਨਾ ਸੀ, ਉਹਦੇ ਲਈ ਟਰਸਟ ਨੇ ਇਹ 1.5 ਕਰੋੜ ਰੁਪਏ ਜਿਹੜਾ ਸੀਗਾ, ਉਹ ਬਜਟ ਰੱਖਿਆ ਸੀ ਆਪਾਂ, ਜਿਹੜਾ ਕਿ ਅਜੇ ਮੁੱਕਿਆ ਨਹੀਂ ਹੈ, ਉਹ ਜਾਰੀ ਹੈ, ਚੱਲ ਰਿਹਾ, ਲੇਕਿਨ ਇਹ ਪਹਿਲੇ ਦੌਰ ਦਾ ਹੈ। ਇਸ ਤੋਂ ਬਾਅਦ ਜਿਹੜਾ ਦੂਸਰਾ ਦੌਰ ਸਟਾਰਟ ਹੋਣਾ, ਉਹਦੇ ਵਿੱਚ ਮੈਡੀਸਨ ਦੀ ਲੋੜ ਪੈਣੀ ਹੈ, ਪਸ਼ੂਆਂ ਨੇ ਬਿਮਾਰ ਪੈਣਾ ਹੈ, ਪਸ਼ੂਆਂ ਨੇ ਬਿਮਾਰੀ ਫੈਲਾਣੀ ਹੈ, ਬੰਦਿਆਂ ਨੇ ਬਿਮਾਰ ਪੈਣਾ ਹੈ। ਤੇ ਉਹ ਮੈਂ ਇੱਥੇ ਡਾਕਟਰ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਸਾਡੇ ਉਦੋਂ ਸਾਡੀਆਂ ਐਂਬੂਲੈਂਸ, ਸਾਡੇ ਡਾਕਟਰ, ਸਾਡੀ ਮੈਡੀਸਨ ਦੀ ਕੋਈ ਥੋੜ ਨਹੀਂ ਆਉਣ ਦਿੱਤੀ ਜਾਏਗੀ। ਸਰਕਾਰਾਂ ਨੇ ਤਾਂ ਕਰਨਾ ਹੀ ਕਰਨਾ ਹੈ, ਲੇਕਿਨ ਆਪਾਂ ਵੀ ਟਰਸਟ ਵੱਲੋਂ ਵੀ ਜਿਹੜਾ ਮੈਕਸੀਮਮ ਜੋ ਮੈਡੀਸਨ ਆ, ਅਸੀਂ ਜ਼ਰੂਰ ਦਿਆਂਗੇ। ਫਿਰ ਅਗਲਾ ਜਿਹੜਾ ਦੌਰ ਆਉਣਾ, ਜਦੋਂ ਪਾਣੀ ਉਤਰ ਜਾਂਦਾ ਹੈ, ਮਹੀਨੇ 2 ਮਹੀਨੇ ਬਾਅਦ ਫਿਰ ਸਾਡੀਆਂ ਟੀਮਾਂ ਜਾਣਗੀਆਂ, ਸਾਰਾ ਸਰਵੇ ਕਰਕੇ ਦੇਖਣਗੇ ਕਿ ਕਿੰਨੇ ਘਰਾਂ ਨੂੰ ਕਿੰਨਾ ਕਿੰਨਾ ਨੁਕਸਾਨ ਹੋਇਆ। ਤੋ ਉਹ ਅਸੀਂ ਪਹੁੰਚ ਦੇ ਮੁਤਾਬਕ ਅਸੀਂ ਕਰਾਂਗੇ। ਹਾਂ, ਇੱਕ ਇੱਥੇ ਮੈਂ ਸਟੈਪ ਚੱਕਿਆ ਕਿਉਂਕਿ ਸਾਡਾ ਟਰਸਟ ਜਿਹੜਾ, ਅਸੀਂ ਪੈਸਾ ਨਹੀਂ ਲੈਂਦੇ ਕਿਸੇ ਕੋਲੋਂ, ਸਾਡੀ ਕੋਈ ਰਸੀਦ ਬੁੱਕ ਨਹੀਂ ਹੈ, ਸਭ ਨੂੰ ਪਤਾ ਹੈ ਇਹ। ਤੇ ਲੇਕਿਨ ਜਿਹੜੇ ਹੁਣ ਮੇਰੇ ਜਾਣਕਾਰ ਹੈਗੇ ਨੇ, ਅਮਰੀਕਾ 'ਚ ਬੈਠੇ, ਕੈਨੇਡਾ 'ਚ ਬੈਠੇ ਆ, ਆਸਟ੍ਰੇਲੀਆ 'ਚ ਬੈਠੇ ਆ, ਨਿਊਜ਼ੀਲੈਂਡ ਬੈਠੇ ਆ, ਉਹ ਕਰਨਾ ਚਾਹੁੰਦੇ ਆ। ਸੋ ਉਹਨਾਂ ਨੇ ਅਪਰੋਚ ਕੀਤੀ ਮੈਨੂੰ ਕਿ ਅਸੀਂ ਪੈਸਾ ਦੇਣਾ ਚਾਹੁੰਦੇ ਹਾਂ। ਹੁਣ ਫਿਰ ਇੱਕ ਰਸਤਾ ਇਹ ਕੱਢਿਆ ਕਿ ਜਿੱਦਾਂ ਹੁਣ ਤੇ ਰਾਸ਼ਨ ਆ ਰਿਹਾ, ਇਹਦਾ ਜੀ ਨਿਬੇੜ ਲਾਂਗੇ। ਜਿਹੜੇ ਘਰਾਂ ਦੀ ਗੱਲ ਆਣੀ ਤੇ ਫਿਰ ਮੈਂ ਉਹਨਾਂ ਨੂੰ ਇੱਕ ਇੱਕ NRI ਨੂੰ ਮੈਂ ਇਹੀ ਗੱਲ ਕਹੀ ਹੈ ਕਿ ਭਾਈ ਤੁਸੀਂ ਆਪਣਾ ਆਪਣਾ ਏਰੀਆ ਦੇਖੋ, ਜ਼ਰੂਰੀ ਨਹੀਂ ਕਿ ਆਪਣੇ ਪਿੰਡ 'ਚ ਹੀ ਕਰਨਾ, ਆਪਣੇ ਡਿਸਟ੍ਰਿਕਟ ਵਿੱਚ ਹੀ ਕਰਨਾ। ਤੁਸੀਂ ਇੱਕ ਏਰੀਆ ਤੁਹਾਨੂੰ ਦੇ ਰਹੇ ਕਿ ਇੱਥੇ ਤੁਸੀਂ 10 ਮਕਾਨ ਲੈ ਲਓ, ਤੁਸੀਂ 20 ਮਕਾਨ ਲੈ ਲਓ, ਸਿੱਧੀ ਪੇਮੈਂਟ ਕਰੋ ਕੰਟਰੈਕਟਰ ਨੂੰ ਔਰ ਉਹਨਾਂ ਦੀ ਰਿਪੇਅਰ ਕਰਕੇ ਦਿਓ। ਸੋ ਉਹ ਜਿਹੜਾ ਦੌਰ ਆਉਣ ਵਾਲਾ, ਅਸੀਂ ਉਹਦੇ ਲਈ ਵੀ ਤਿਆਰ ਹਾਂ। ਸਾਡੇ ਫੰਡ ਅਸੀਂ ਰਿਜ਼ਰਵ ਕੀਤੇ ਨੇ ਉਸ ਕੰਮ ਲਈ ਵੀ। ਸੋ ਘਬਰਾਉਣ ਦੀ ਲੋੜ ਨਹੀਂ ਹੈ, ਤਕੜੇ ਹੋਵੋ, ਅਸੀਂ ਪੰਜਾਬੀ ਬਹੁਤ ਤਕੜੇ ਹਾਂ, ਬੜੀ ਬੜੀ ਮਾਰਾਂ ਖਾਧੀਆਂ, ਹੁਣ ਵੀ ਅਸੀਂ ਇਹਨੂੰ ਵੀ ਅਸੀਂ ਨਿਬੇੜ ਦਿਆਂਗੇ ਫਟਾਫਟ।
ਕਈਆਂ ਕਿਸਾਨਾਂ ਦੀ ਪੈਲੀ ਰੇਤਾ ਭਰ ਗਈ ਹੈ ਜੀ ਉਹਦੇ।
ਦੇਖੋ, ਉਹ ਤਾਂ ਪਹਿਲਾਂ ਪਾਣੀ ਉਤਰੇ ਦੇਖਾਂਗੇ। ਹੁਣ ਜਿਹੜੀ ਅਸੀਂ ਲੜਾਈ ਲੜਨੇ, ਪਹਿਲਾਂ ਤਾਂ ਇਹ ਦੇਖੀਏ ਨਾ ਜੀ ਆਪਾਂ, ਇਹਦੇ ਨਾਲ ਨਜਿੱਠੀਏ ਪਹਿਲਾਂ ਆਪਾਂ, ਠੀਕ ਹੈ। ਉਹ ਸੈਕੰਡ ਦੌਰ ਹੈ, ਉਹ ਵੀ ਕਰਾਂਗੇ ਆਪਾਂ।
ਡਾਕਟਰ ਸਾਹਿਬ, ਇੱਕ ਨਾ ਚਾਰਾ ਵੀ ਆ ਰਿਹਾ, ਬਹੁਤ ਸਾਰਾ ਰਾਸ਼ਨ ਵੀ ਆ ਰਿਹਾ, ਪਰ ਉਹਦੀ ਜਿਹੜੀ ਨਾ ਇੱਕ ਕੋਈ ਸਿਸਟਮ ਨਹੀਂ ਹੈ। ਜਿਹਨੂੰ ਜ਼ਰੂਰਤ ਹੈ ਉਹਨੂੰ ਮਿਲ ਨਹੀਂ ਰਿਹਾ, ਜਿਹਨੂੰ ਨਹੀਂ ਜ਼ਰੂਰਤ ਉਹ ਇਕੱਠਾ ਕਰ ਰਿਹਾ।
ਮੈਂ ਹੁਣੇ ਇਹੀ ਗੱਲ ਕਹਿ ਕੇ ਹਟਿਆ ਨਾ ਜੀ ਕਿ ਇੱਕ ਬੰਦਾ ਜਿਹੜਾ ਉਹ ਅੱਠ ਅੱਠ ਬੰਡਲ ਨਾ ਇਕੱਠੇ ਕਰੇ। ਪਹਿਲਾਂ ਤੁਹਾਡੇ ਕੋਲ ਲਿਸਟ ਬਣੀ ਹੋਵੇ ਉਹ ਪਿੰਡਾਂ ਦੀ ਵੀ ਇਸ ਪਿੰਡ 'ਚ ਜਾਣਾ, ਇਹਨੂੰ ਇੰਨੇ ਚਾਹੀਦੇ, ਇਹਨੂੰ ਇੰਨੇ ਚਾਹੀਦੇ। ਜਿੱਦਾਂ ਹੀ ਤੁਹਾਡਾ ਟਰਾਲਾ ਆਉਂਦਾ, ਹੁਣ 20 ਟਨ ਦਾ ਟਰਾਲਾ ਹੈਗਾ, 20 ਟਨ ਤੁਸੀਂ ਟਰਾਲੀਆਂ ਲਿਆਓ, ਟਰਾਲੀਆਂ 'ਚ ਉਹ ਪਿੰਡ ਵਾਈਜ਼ ਦੇ ਕੇ ਤੇ ਇਹ ਆਪਸ ਡਿਊਟੀਆਂ ਲਾਓ ਤੁਸੀਂ ਨਾ, ਇਹ ਕਰੋ। ਸਾਡੀ ਟੀਮ ਹੈਗੀ ਹੈ, ਸਾਡੀ ਟੀਮ ਤੁਹਾਡੇ ਨਾਲ ਹੈ। ਲੇਕਿਨ ਮੈਂ ਵੀ ਇਹੀ ਕਹਾਂਗਾ ਕਿ ਰਾਸ਼ਨ ਇਕੱਠਾ ਨਾ ਕਰੋ, ਤਾਂ ਪਸ਼ੂਆਂ ਦਾ ਚਾਰਾ ਵੀ ਇਕੱਠਾ ਨਾ ਕਰੋ। ਜਿੱਦਾਂ ਲੋੜ ਪਏਗੀ, ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਚਾਰਾ ਅਸੀਂ ਭੇਜਦੇ ਰਹਾਂਗੇ।
ਲੜਾਈ।